A DHIMAN CHANNEL ਦੇਖ ਰਹੇ ਸਾਰੇ ਦਰਸ਼ਕਾਂ ਦਾ ਅਮਰਜੀਤ ਧੀਮਾਨ ਵੱਲੋਂ ਨਿੱਘਾ ਨਿੱਘਾ ਸਵਾਗਤ ਹੈ ਜੀ। ਮੋਰਿੰਡਾ ਸ਼ਹਿਰ ਦੇ ਵਿੱਚ ਅੱਜ ਅਸੀਂ ਪਹੁੰਚ ਚੁੱਕੇ ਹਾਂ। ਕਿੱਥੇ ਪਹੁੰਚੇ ਹਾਂ? ਜੋ ਤੁਸੀਂ ਪਿੱਛੇ ਇਹ ਦੁਕਾਨ ਦੇਖ ਰਹੇ ਹੋ, ਸ਼ੋਰੂਮ ਦੇਖ ਰਹੇ ਹੋ, ਇਹ ਹੈ ਨਿਊ ਸਤਨਾਮ ਦੀ ਹੱਟੀ, ਜੋ ਕੱਪੜੇ ਦੀ ਹੱਟੀ ਹੈ। ਮੋਰਿੰਡਾ ਸ਼ਹਿਰ ਦੇ ਵਿੱਚ ਜਦੋਂ ਆਪਾਂ ਆਉਂਦੇ ਆ, ਇੱਧਰਲੇ ਪਾਸੇ ਲਾਈਟਾਂ ਆਉਂਦੀਆਂ ਨੇ। ਸੋ ਲਾਈਟਾਂ ਜੋ ਜਿਹਨੂੰ ਵਿਸ਼ਵਕਰਮਾ ਚੌਂਕ ਵੀ ਕਿਹਾ ਜਾਂਦਾ ਹੈ, ਇਸ ਲਾਈਟਾਂ ਤੋਂ ਜਦੋਂ ਆਪਾਂ ਬਾਜ਼ਾਰ ਨੂੰ ਜਾਂਦੇ ਆ, ਇਹ ਬਾਜ਼ਾਰ ਨੂੰ ਸੜਕ ਜਾ ਰਹੀ ਹੈ। ਸੋ ਇਹਦੇ ਨਾਲ ਹੀ ਇੱਕ ਮਸ਼ਹੂਰ ਦੁਕਾਨ ਹੈ ਦਾਨੀ ਦੀ ਹੱਟੀ। ਸੋ ਦਾਨੀ ਦੀ ਹੱਟੀ ਦੇ ਬਰਾਬਰ ਇਹ ਨਿਊ ਸਤਨਾਮ ਦੀ ਹੱਟੀ ਹੈ। ਇਹਨਾਂ ਕੋਲ ਕੱਪੜਾ ਬੜਾ ਸਸਤਾ ਮਿਲਦਾ, ਬੀਬੀਆਂ ਭੈਣਾਂ ਦਾ ਬੜਾ ਫਾਇਦਾ ਹੁੰਦਾ। ਤੇ ਆਓ ਆਪਾਂ ਇਹ ਦੁਕਾਨ ਦੇ ਅੰਦਰ ਚੱਲਦੇ ਹਾਂ ਅਤੇ ਸਰਦਾਰ ਜੀ ਦੇ ਨਾਲ ਗੱਲਬਾਤ ਵੀ ਕਰਦੇ ਹਾਂ। ਇਹਨਾਂ ਕੋਲ ਜੋ ਫੈਸਿਲਿਟੀਆਂ ਨੇ ਉਹ ਵੀ ਆਪਾਂ ਦੇਖਦੇ ਹਾਂ। ਤੇ ਹਾਂਜੀ ਸਰਦਾਰ ਜੀ, ਸਤਿ ਸ਼੍ਰੀ ਅਕਾਲ ਜੀ।
ਹੋਰ ਜੀ ਧੀਮਾਨ ਜੀ, ਕੀ ਹਾਲ ਚਾਲ ਹੈ?
ਬਹੁਤ ਵਧੀਆ ਜੀ, ਬਹੁਤ ਵਧੀਆ ਜੀ। ਹਾਂਜੀ, ਹਾਂਜੀ। ਸੋ ਬੜੀ ਪ੍ਰਸ਼ੰਸਾ ਸੁਣੀ ਹੈ ਤੁਹਾਡੀ ਦੁਕਾਨ ਦੀ, ਤੇ ਕੱਪੜਾ ਵੀ ਸਸਤਾ, ਹੋਰ ਵੀ ਬੜੀਆਂ ਵੈਰਾਈਟੀਆਂ ਤੁਸੀਂ ਆਈਟਮਾਂ ਰੱਖੀਆਂ ਹੋਈਆਂ ਨੇ, ਲਿਫਟਾਂ ਵੀ ਲਾਈਆਂ ਹੋਈਆਂ ਹੈ ਜੀ ਗਾਹਕ ਦੇ ਲਈ।
ਅੱਜ ਕੱਲ੍ਹ ਜ਼ਮਾਨੇ ਦੇ ਮੁਤਾਬਕ ਸਭ ਕੁਝ ਕਰਨਾ ਪੈਂਦਾ ਜੀ, ਲਿਫਟ ਵੀ ਲਾਉਣੀ ਪੈਂਦੀ ਹੈ, ਗਾਹਕ ਨੂੰ ਸਹੂਲਤ ਵੀ ਦੇਣੀ ਪੈਂਦੀ ਹੈ ਜੀ।
ਬਿਲਕੁਲ ਜੀ, ਬਿਲਕੁਲ ਜੀ।
ਕੰਪੀਟੀਸ਼ਨ ਨਾਲ ਪੂਰੇ ਰੱਖਣੇ ਪੈਂਦੇ ਜੀ।
ਹਾਂਜੀ, ਹਾਂਜੀ, ਹਾਂ।
ਦੁਕਾਨ ਤੇ ਚੱਲਦੀ ਜੀ।
ਜੀ, ਸੋ ਆਓ ਫਿਰ ਤੁਹਾਡੀ ਦੁਕਾਨ ਦਿਖਾਈਏ ਤੇ ਮਰਾਓ ਇੱਕ ਝਾਤੀ ਦੁਕਾਨ ਦੇ।
ਜੀ, ਵੈਰਾਈਟੀ ਬਹੁਤ ਹੈ ਜੀ। ਹੋਲਸੇਲ ਰੇਟਾਂ ਦੇ ਨਾਲ ਕੱਪੜਾ ਰਿਟੇਲ ਚ ਦੇ ਰਹੇ ਹਾਂ ਜੀ ਆਪਾਂ। ਸਾਡੇ ਕੋਲ ਪੱਗਾਂ ਜੀ, ਕੈਮੀਕਲ ਗਰੰਟਡ, ਸਾਹਮਣੇ ਦੇਖੋ ਜੀ ਪੱਗਾਂ ਜੀ, ਸਾਰੇ ਰੰਗ ਅਵੇਲੇਬਲ ਮਿਲਣਗੇ ਜੀ ਤੁਹਾਨੂੰ ਜੀ। ਸਿਰਫ 30 ਰੁਪਏ ਮੀਟਰ ਹੈ ਜੀ। 30 ਰੁਪਏ ਮੀਟਰ ਚ ਤੁਹਾਨੂੰ ਸਾਰੇ ਰੰਗ ਅਵੇਲੇਬਲ ਮਿਲਣਗੇ ਜੀ। ਤੁਹਾਨੂੰ ਸਾਰੇ ਕਲਰ ਕੈਮੀਕਲ 30 ਰੁਪਏ ਮੀਟਰ ਚ ਮਿਲ ਜਾਣਗੇ ਜੀ। ਬਹੁਤ ਕੁਆਂਟੀਟੀ ਚ ਮਾਲ ਮਿਲੂਗਾ ਜੀ। ਹੋਰ ਬਹੁਤ ਸਾਡੇ ਕੋਲ ਵੈਰਾਈਟੀਆਂ ਵੀਰ ਜੀ। ਆਹ ਦਿਖਾਈਏ, ਹੋਲਸੇਲ ਰੇਟਾਂ ਦੇ ਰਹੇ ਜੀ। ਸਾਡੇ ਕੋਲ ਪਲੇਨ ਦੀ ਜਿਹੜੀ ਮਰਜ਼ੀ ਕਲਰ ਮੰਗ ਲਵੇ, ਕੋਈ ਜਾਮ ਦਾ, ਕੋਈ ਔਰਗੰਜ਼ਾ ਦਾ, ਕੋਈ ਨੈਚੁਰਲ ਦਾ, ਹਰ ਤਰ੍ਹਾਂ ਦੀ ਵੈਰਾਈਟੀ ਤੁਹਾਨੂੰ ਮਿਲੂਗੀ ਜੀ। ਹਰ ਤਰ੍ਹਾਂ ਦੀ ਵੈਰਾਈਟੀ, ਕੋਈ ਬ੍ਰਾਈਡਲ ਸੂਟ ਹੈ ਜੀ, ਕੋਈ ਕਾਟਨ ਦੇ ਪ੍ਰਿੰਟ ਹੈ ਜੀ ਸਾਡੇ ਕੋਲ ਜੀ। ਤੇ ਤੁਹਾਨੂੰ ਸਾਰੀ ਕੁਆਲਿਟੀ ਹੋਲਸੇਲ ਰੇਟਾਂ ਦੇ ਨਾਲ ਦਵਾਂਗੇ ਤੁਹਾਨੂੰ ਜੀ। ਰੇਟ ਹੋਲਸੇਲ ਦਵਾਂਗੇ ਤੁਹਾਨੂੰ ਸਾਰੇ ਜੀ। ਕਸਟਮਰ ਦੇ ਜਾਣ ਲਈ ਬਹੁਤ ਵਧੀਆ ਯਾਨੀ ਕਿ ਸੁਵਿਧਾ ਵੀ ਪ੍ਰੋਵਾਈਡ ਕਰਾਈ ਹੈ। ਇਹਦੀ ਲਿਫਟ ਲਾਈ ਹੋਈ ਆਪਾਂ ਨੇ, ਤਿੰਨੇ ਮੰਜ਼ਲਾਂ 'ਚ ਅਲੱਗ-ਅਲੱਗ ਬੇਸ ਰੱਖੇ ਹੋਏ ਜੀ। ਬ੍ਰਾਈਡਲ ਬੇਸ ਹੈ ਜੀ, ਸੈਂਟਰ ਵਾਲੇ ਬੇਸ ਤੇ ਜੀ, ਉੱਪਰ ਵਾਲੇ ਬੇਸ ਤੇ ਸਾਰਾ ਹੈਂਡਲੂਮ ਦਾ ਬੇਸ ਹੈ ਜੀ। ਬਹੁਤ ਹੀ ਵਧੀਆ ਵਧੀਆ ਕੁਆਲਿਟੀਆਂ ਯਾਨੀ ਕਿ ਹੋਲਸੇਲ ਰੇਟਾਂ ਦਿੱਤੇ ਜਾ ਰਹੀ। ਤੀਸਰੀ ਮੰਜ਼ਲ ਤੇ ਹੈਂਡਲੂਮ ਦਾ ਜੀ, ਸੈਂਟਰ ਵਾਲੀ ਮੰਜ਼ਲ ਤੇ ਸਾਰੇ ਬ੍ਰਾਈਡਲ ਦੇ ਆਈਟਮ ਹੈਗੇ ਜੀ। ਆਹ ਲਓ ਜੀ, ਵਧੀਆ ਰੁਮਾਲਾ ਸਾਹਿਬ ਹਰ ਤਰ੍ਹਾਂ ਦੇ। ਫਿਰ ਮਜ਼ਾਈਨ ਫਲੋਰ ਤੇ ਜੀ ਆਹ ਲਿਫਟ ਲੱਗੀ ਹੋਈ ਹੈ ਜੀ ਗਾਹਕਾਂ ਵਾਸਤੇ ਜੀ।
ਪੂਰੀ ਕਸਟਮਰ ਵਾਸਤੇ ਜੀ। ਆ ਲਓ ਜੀ, ਉੱਪਰ ਜਾਣ ਆਉਣ ਲਈ ਸਾਰੀਆਂ ਸੁਵਿਧਾ ਕੋਸ਼ਿਸ਼ ਕਰੀ ਹੈ ਵੀ ਸਾਰੀਆਂ ਗਾਹਕ ਨੂੰ ਪ੍ਰੋਵਾਈਡ ਕਰਾਈਆਂ ਜਾਣ, ਸਾਰੀਆਂ ਸਹੂਲਤਾਂ ਦਿੱਤੀਆਂ ਜਾਣ, ਨਾਲ ਰੇਟ ਵੀ ਇਹਨਾਂ ਨੂੰ ਹੋਲਸੇਲ ਦਿੱਤਾ ਜਾਵੇ। ਬਹੁਤ ਹੀ ਮਾਲ, ਸਾਰੇ ਤਰ੍ਹਾਂ ਦਾ ਮਾਲ ਬਹੁਤ ਹੀ ਘੱਟ ਰੇਟਾਂ ਨਾਲ ਦੇਵਾਂਗੇ ਜੀ ਤੁਹਾਨੂੰ। ਆਉਣਾ ਤੁਸੀਂ ਨਿਊ ਸਤਨਾਮ ਦੀ ਹੱਟੀ। ਸਤਿ ਸ਼੍ਰੀ ਅਕਾਲ ਜੀ, ਮੈਂ ਨਿਊ ਸਤਨਾਮ ਦੀ ਹੱਟੀ, ਕਾਈਨੌਰ ਰੋਡ, ਮੋਰਿੰਡਾ, ਨੇੜੇ ਦਾਨੀ ਦੀ ਹੱਟੀ ਤੋਂ ਲੈ ਕੇ ਆਇਆ ਤੁਹਾਡੇ ਲਈ ਬਹੁਤ ਹੀ ਵਧੀਆ ਤੇ ਸਸਤੀਆਂ ਆਈਟਮਾਂ, ਨਵੇਂ ਡਿਜ਼ਾਈਨ, ਨਵੀਆਂ ਆਈਟਮਾਂ ਬਹੁਤ ਹੀ ਘੱਟ ਰੇਟਾਂ ਦੇ ਨਾਲ। ਲਓ ਜੀ, ਆ ਲਓ ਜੀ, ਕਾਟਨ ਦਾ ਸੂਟ, ਕਾਟਨ ਦਾ ਬਾਟਮ, ਕਾਟਨ ਦਾ ਹੀ ਦੁਪੱਟਾ ਜੀ। ਪੂਰਾ 5 ਮੀਟਰ ਸੂਟ ਹੈ, ਵਰਕ ਹੋਇਆ ਵਾ ਪੂਰਾ ਫੈਂਸੀ, ਬਿਲਕੁਲ 100% ਕਾਟਨ ਹੈ ਜੀ। ਰੇਟ ਦੀ ਸਾਡੀ ਪੂਰੀ ਗਰੰਟੀ ਹੈ। ਆ ਲਓ ਜੀ, ਸੂਟ ਬਾਜ਼ਾਰ ਮਿਲੂਗਾ ਤੁਹਾਨੂੰ 500 ਰੁਪਏ ਦਾ, 550 ਰੁਪਏ ਦਾ। ਅਸੀਂ ਤੁਹਾਨੂੰ ਦਵਾਂਗੇ 250 ਰੁਪਏ ਦਾ ਸੂਟ ਜੀ। ਕਲਰ ਡਿਜ਼ਾਈਨ ਬਹੁਤ ਅਨਲਿਮਟਿਡ ਮਾਲ, ਜਿੰਨਾ ਤੁਸੀਂ ਚਾਹੋਗੇ ਉਨੇ ਡਿਜ਼ਾਈਨ। ਆ ਲਓ ਜੀ, ਬਹੁਤ ਹੀ ਡਿਜ਼ਾਈਨਾਂ 'ਚ ਬਹੁਤ ਹੀ ਸੋਹਣੇ ਸੋਹਣੇ ਦੁਪੱਟੇ, ਸਿਰਫ 250 ਰੁਪਏ 'ਚ, 250 ਰੁਪਏ 'ਚ। ਵਧੀਆ ਅੱਛੇ ਘਰਾਂ ਦਾ ਮਾਲ ਹੈ, ਡਿਜ਼ਾਈਨਿੰਗ ਅੱਛੀ ਹੈ, ਸਿਰਫ 250 ਰੁਪਏ 'ਚ ਜੀ। ਇਸ ਤੋਂ ਇਲਾਵਾ ਜਿਹੜੀਆਂ ਮਾਰਕੀਟ 'ਚ ਆਈਟਮਾਂ 1500, 1600, 1400 ਰੁਪਏ 'ਚ ਵਿਕਣ ਵਾਲੀਆਂ ਆਈਟਮਾਂ ਹੈਗੀਆਂ, ਬਹੁਤ ਹੀ ਆਈਟਮਾਂ ਸਾਰੀਆਂ ਸਿਰਫ ਆਪਾਂ ਲਾਏ ਆ। ਰੇਟ ਤੁਹਾਨੂੰ ਦੱਸਦੇ ਹਾਂ, ਤੁਸੀਂ ਪਹਿਲਾਂ ਕੁਆਲਿਟੀਆਂ ਦੇਖੋ, ਰੇਟ ਦੇਖੋ, ਚੈਲੰਜ ਵਾਲਾ ਰੇਟ ਹੈ ਜੀ। ਇਹ ਗਰੰਟੀ ਹੈ ਵੀ ਇਸ ਰੇਟ ਤੁਸੀਂ ਕੱਪੜਾ ਲਿਆਓ, ਸਾਡੀ ਪੂਰੀ ਗਰੰਟੀ ਹੋਊਗੀ ਜੀ। ਆ ਲਓ ਜੀ, ਵਿਸਕੋਸ ਜਾਰਜੱਟ ਸੂਟ ਹੈ ਜੀ। ਲਓ ਜੀ, ਇਹ ਪੱਲਾ ਵਰਕ ਹੈ, ਡਬਲ ਹੈਡ ਦਾ ਕੰਮ ਹੈ, ਮੂਰੀਆਂ ਤੇ ਕੰਮ ਹੈ, ਦੁਪੱਟਾ ਫੁੱਲ ਪਿਓਰ ਦਾ ਜੀ, ਫੁੱਲ ਪਿਓਰ ਦਾ ਦੁਪੱਟਾ ਜੀ। 5 ਮੀਟਰ ਸੂਟ ਹੈ ਜੀ, 2.5 ਮੀਟਰ ਫੁੱਲ ਪਿਓਰ ਦਾ ਦੁਪੱਟਾ ਹੈ ਜੀ। ਵਰਕ ਦੇਖੋ ਜੀ, ਆ ਲਓ ਜੀ, ਸਾਰੀਆਂ ਹੀ ਆਈਟਮਾਂ 1400, 1500, 1100, 1200 ਰੁਪਏ ਦੀਆਂ ਰੇਟ ਦੀਆਂ ਆਈਟਮਾਂ ਹੈਗੀਆਂ, ਬਹੁਤ ਆਈਟਮ ਹੈ। ਆ ਲਓ ਜੀ, ਸੈੱਟ ਹੈ ਜੀ, ਸਾਰੇ ਕਲਰ ਅਵੇਲੇਬਲ ਮਿਲਣਗੇ, ਸਾਰੇ ਫੋਟੋ ਵਾਲੇ ਪੀਸ ਹੈ ਜੀ। ਲਓ ਜੀ, ਆ ਲਓ ਜੀ ਡਿਜ਼ਾਈਨ ਜੀ, ਵਿਸਕੋਸ ਜਾਰਜੱਟ ਜੀ, ਪੱਲਾ ਡਿਜ਼ਾਈਨ ਹੈ ਜੀ। ਆ ਲਓ ਜੀ, ਮੂਰੀਆਂ ਪਰ ਵਰਕ ਹੈ ਜੀ, ਫੈਂਸੀ ਵਰਕ ਹੈ ਜੀ। ਆ ਲਓ, ਫੋਟੋ ਵਾਲਾ ਡਿਜ਼ਾਈਨ ਹੈ ਜੀ। ਆ ਲਓ ਜੀ ਦੁਪੱਟਾ ਜੀ, ਫੁੱਲ ਪਿਓਰ ਦਾ ਦੁਪੱਟਾ ਨਾਲ ਲੱਗਿਆ ਹੈ ਜੀ। ਤੁਹਾਨੂੰ ਦੱਸ ਰਿਹਾ ਜੀ, ਰੇਟ ਦੀ ਫੁੱਲ ਗਰੰਟੀ, ਫੁੱਲ ਫੁੱਲ ਗਰੰਟੀ। ਆ ਲਓ ਜੀ, ਸੈੱਟ ਵਾਈਜ਼ ਮਾਲ ਹੈ ਜੀ। ਪਹਿਲਾਂ ਸਾਰੀਆਂ ਆਈਟਮਾਂ ਦੇਖ ਲਓ, ਤੁਹਾਨੂੰ ਰੇਟ ਦੱਸਦਾ ਜੀ ਇਹਨਾਂ ਸਾਰੀਆਂ ਆਈਟਮਾਂ ਦੇ ਜੀ। ਬਹੁਤ ਹੀ ਵਧੀਆ ਵਧੀਆ ਆਈਟਮਾਂ, ਬਹੁਤ ਹੀ ਕਲਿੱਕ ਡਿਜ਼ਾਈਨ, ਬਿਲਕੁਲ ਹੀ ਨਵੇਂ ਡਿਜ਼ਾਈਨ। ਆ ਲਓ ਜੀ, ਆਹ ਡਿਜ਼ਾਈਨ ਦੇਖੋ ਜੀ, ਪੱਲਾ ਵਰਕ ਹੈ ਜੀ, ਮੂਰੀਆਂ ਤੇ ਕੰਮ ਹੈ, ਬਾਜੂ ਤੇ ਕੰਮ ਹੈ ਜੀ। ਆ ਲਓ ਜੀ, ਬਾਜੂ ਤੇ ਮੂਰੀਆਂ ਤੇ ਵਧੀਆ ਵਰਕ ਹੈ ਜੀ, ਕੁਆਲਿਟੀ ਬਹੁਤ ਵਧੀਆ ਹੈ। ਲਓ ਜੀ, ਇਹਨਾਂ ਦਾ ਜਾਰਜੱਟ ਦਾ ਫੋਰ ਸਾਈਡ ਦੁਪੱਟਾ ਜੀ। ਲਓ ਜੀ, ਲਓ ਭਾਜੀ, ਦੇਖੋ ਜੀ, ਫੋਰ ਸਾਈਡ ਦੁਪੱਟਾ ਜੀ, ਬਹੁਤ ਹੀ ਵਧੀਆ ਡਿਜ਼ਾਈਨਿੰਗ, 2.5-2.5 ਮੀਟਰ ਦੇ ਦੁਪੱਟੇ ਹੈ। ਆ ਲਓ ਜੀ, ਸੈੱਟ ਵਾਈਜ਼ ਮਾਲ ਹੈ ਜੀ। ਲਓ ਜੀ, ਇੱਕ ਹੋਰ ਆਈਟਮ ਲਓ ਜੀ, ਆ ਲਓ ਜੀ, ਵਿਸਕੋਸ ਦੀ ਜੀ ਆਈਟਮਾਂ ਜੀ ਸਾਰੀਆਂ ਜੀ। ਇਹ ਵੀ ਡਬਲ ਹੈੱਡ ਦੇ ਕੰਮ ਹੈ ਜੀ, ਦੁਪੱਟੇ ਫੁੱਲ ਪਿਓਰ ਦੇ ਜੀ ਨਾਲ ਇਹਨਾਂ ਦੇ ਜੀ। ਆ ਲਓ ਜੀ, ਆ ਦੇਖੋ ਜੀ, ਦੁਪੱਟਾ ਫੁੱਲ ਪਿਓਰ, 5 ਮੀਟਰ ਪੂਰਾ ਸੂਟ ਜੀ, ਕੁਆਲਿਟੀ ਬਹੁਤ ਹੀ ਵਧੀਆ। ਕੋਈ ਵੀ ਸੂਟ ਤੁਹਾਨੂੰ 1200, 1300, 1500 ਰੁਪਏ ਤੋਂ ਘੱਟ ਆਈਟਮਾਂ ਨਹੀਂ ਮਿਲਣੇ ਜੀ। ਆ ਲਓ ਜੀ, ਇੱਕ ਡਿਜ਼ਾਈਨ ਹੈ, ਫੋਟੋ ਦਾ ਡਿਜ਼ਾਈਨ ਹੈ ਸਾਰਾ ਹੀ, ਬਹੁਤ ਹੀ ਵਧੀਆ, ਜਿੰਨੀ ਮਰਜ਼ੀ ਕੁਆਂਟੀਟੀ 'ਚ ਮਾਲ ਲਓ ਜੀ। ਆ ਲਓ ਜੀ, ਡਿਜ਼ਾਈਨਿੰਗ ਦੇਖੋ ਜੀ, ਗਲਾ ਵਰਕ ਹੈ, ਆ ਲਓ ਜੀ, ਬਾਜੂ ਵਰਕ ਹੈ ਜੀ, ਮੂਰੀਆਂ ਤੇ ਕੰਮ ਹੈ ਜੀ ਪੂਰਾ ਜੀ। ਫਿਰ ਦੁਪੱਟਾ ਦੇਖੋ ਜੀ, ਦੁਪੱਟਾ ਬਹੁਤ ਜ਼ੋਰਦਾਰ ਦੁਪੱਟਾ ਜੀ, ਔਰਗੰਜ਼ਾ ਦੁਪੱਟਾ ਜੀ ਦੇ ਨਾਲ ਜੀ। ਹਰ ਵੈਰਾਈਟੀ ਦੇ ਨਾਲ ਅਲੱਗ-ਅਲੱਗ ਦੁਪੱਟੇ ਹੈ ਜੀ, ਅਲੱਗ-ਅਲੱਗ ਕੰਮ ਹੈ ਜੀ। ਰੇਟ ਸਾਰੀਆਂ ਕੁਆਲਿਟੀਆਂ ਤੁਹਾਨੂੰ ਦਊਂਗੇ ਬਹੁਤ ਹੀ ਜਾਇਜ਼ ਰੇਟਾਂ ਦੇ ਨਾਲ। ਲਓ ਜੀ, ਡਿਜ਼ਾਈਨਿੰਗਾਂ ਦੀ ਪੂਰੀ ਭਰਮਾਰ ਮਿਲੂਗੀ ਤੁਹਾਨੂੰ ਜੀ। ਡਿਜ਼ਾਈਨਿੰਗ ਬਹੁਤ ਹੀ ਵਧੀਆ ਵਧੀਆ ਡਿਜ਼ਾਈਨ ਹੈ ਜੀ। ਆ ਲਓ ਜੀ, ਆਹ ਦੁਪੱਟਾ ਦੇਖੋ ਜੀ। ਲਓ ਜੀ, ਵਧੀਆ ਦੁਪੱਟੇ, ਵਰਕ ਵਾਲੇ ਦੁਪੱਟੇ, ਹੈਂਡ ਟੱਚਿੰਗ ਕੰਮ, ਸੋਲੋ ਡਿਜ਼ਾਈਨਿੰਗ ਜੀ। ਆ ਲਓ ਜੀ, ਉਸ ਤੋਂ ਇਲਾਵਾ ਸੋਲੋ ਡਿਜ਼ਾਈਨਿੰਗ ਚ ਹੋਰ ਹੀ ਬਹੁਤ ਵਧੀਆ ਵਧੀਆ ਯੂਨੀਕ ਕਲਰ, ਬਿਲਕੁਲ latest colour, latest colour, double head ਦੇ ਕੰਮ, ਵਿਸਕੋਸ ਦੀਆਂ ਜਾਰਜਟਾਂ, ਕੋਈ ਚਾਲੂ ਕੰਮ ਜਾਂ ਸਸਤੀਆਂ ਜਾਰਜਟਾਂ ਨਹੀਂ ਹੈ ਜੀ। ਆ ਲਓ ਜੀ, ਦੇਖੋ ਜੀ, ਵਧੀਆ ਹੈਂਡ ਵਰਕ ਸਾਰਾ, ਯਾਨੀ ਕਿ ਮੂਰੀ ਤੇ ਬਾਜੂ ਤੇ ਵਧੀਆ ਕੰਮ ਹੈ ਜੀ। ਸੋਲੋ ਸੋਲੋ ਕਲਰ ਹੈ ਜੀ। ਇੱਕ ਇੱਕ ਡਿਜ਼ਾਈਨ ਦੇ ਚਾਹੇ ਤੁਸੀਂ 100-100 ਪੀਸ ਲੈ ਲਓ ਜੀ। ਆ ਲਓ ਜੀ, ਆਹ ਡਿਜ਼ਾਈਨ ਹੈ ਜੀ, ਸਾਡੇ ਕੋਲ ਬਹੁਤ ਹੀ ਜ਼ਿਆਦਾ ਡਿਜ਼ਾਈਨ ਹੈ ਜੀ। ਆ ਲਓ ਜੀ, ਡਿਜ਼ਾਈਨ ਤਾਂ ਤੁਸੀਂ ਦੇਖ ਕੇ ਤੁਸੀਂ ਕਹੋਗੇ ਵੀ ਹਾਂ, ਵਾਕਿਆ ਡਿਜ਼ਾਈਨਿੰਗ ਹੈ। ਰੇਟ ਪੂਰੇ ਚੈਲੰਜ ਵਾਲੇ ਰੇਟ ਹੈ ਜੀ, ਰੇਟ ਦੀ ਪੂਰੀ ਗਰੰਟੀ ਹੋਊਗੀ ਜੀ। ਇਸ ਗੱਲ ਦਾ ਅਸੀਂ ਦਾਅਵਾ ਕਰਦੇ ਹਾਂ ਵੀ ਰੇਟ ਤੁਹਾਨੂੰ ਇਸ ਰੇਟ ਕੋਈ ਵੀ ਕੁਆਲਿਟੀ ਨਹੀਂ ਮਿਲੂਗੀ ਜੀ। ਆ ਲਓ ਜੀ, ਫੁੱਲ ਪਿਓਰ ਦੁਪੱਟਾ ਜੀ, ਡਬਲ ਸ਼ੇਡਡ ਦੁਪੱਟਾ ਜੀ। ਆ ਲਓ ਜੀ, ਪੂਰੇ ਫੁੱਲ ਸਾਈਜ਼ ਦੇ ਦੁਪੱਟੇ, ਵਧੀਆ ਦੁਪੱਟੇ। ਆ ਲਓ ਜੀ, ਸੈੱਟ ਵਾਈਜ਼ ਮਾਲ ਹੈ ਜੀ। ਆ ਲਓ ਜੀ, ਲਓ ਜੀ, ਸਾਰੇ ਫੋਟੋ ਵਾਲੇ ਪੀਸ ਹੈ ਜੀ। ਹਾਂ ਜੀ, ਇਹ ਰੇਟ ਦੇਖੋ ਜੀ ਤੁਹਾਨੂੰ। ਆ ਲਓ ਜੀ, ਤੁਹਾਨੂੰ ਰੇਟ ਵੀ ਦੱਸਦੇ ਆ ਬਸ ਹੁਣ ਤੁਹਾਨੂੰ ਜੀ। ਕੁਆਲਿਟੀਆਂ ਦੋ ਤਿੰਨ ਹੋਰ ਦੇਖ ਲਓ ਤੁਸੀਂ, ਕੁਆਲਿਟੀਆਂ ਸਾਰੀਆਂ ਹੀ ਇੱਕੋ ਰੇਟ ਨਾਲ ਦੇਵਾਂਗੇ ਤੁਹਾਨੂੰ ਜੀ। ਆ ਲਓ ਜੀ, ਵਧੀਆ ਡਬਲ ਹੈੱਡ ਦੇ ਕੰਮ ਹੈ ਜੀ, ਵਧੀਆ ਬਾਜੂ ਤੇ ਕੰਮ ਹੈ ਜੀ। ਆ ਲਓ ਜੀ, ਸਾਰੇ ਕੰਮ ਬਾਜੂ ਤੇ ਵੀ ਬਹੁਤ ਵਧੀਆ ਕੰਮ ਹੈ ਜੀ, ਡਬਲ ਹੈੱਡ ਦੇ ਕੰਮ ਹੈ, ਨਾਲ ਦੁਪੱਟੇ ਫੁੱਲ ਪਿਓਰ ਦੇ ਦੁਪੱਟੇ ਹੈ ਜੀ। ਇਹ ਸੋਲੋ ਸੋਲੋ ਕਲਰ ਹੈ ਜੀ। ਲਓ ਜੀ, ਇਸ ਤਰ੍ਹਾਂ ਦੀਆਂ ਹੀ ਬਹੁਤ ਆਈਟਮਾਂ ਵੀਰ ਜੀ। ਆ ਲਓ ਜੀ, ਲਓ ਮੇਰੀਆਂ ਭੈਣਾਂ ਵਾਸਤੇ ਸਪੈਸ਼ਲ ਡਿਸਕਾਊਂਟ ਨਾਲ ਆਈਟਮਾਂ ਲੈ ਕੇ ਆਏ ਜੀ।
ਜਿਹੜੀਆਂ ਭੈਣਾਂ ਕਹਿੰਦੀਆਂ ਮੈਂ 1400, 1500, 1200 ਰੁਪਏ ਸੂਟ ਖਰੀਦਿਆ ਵਾ, ਇਹ ਤੁਹਾਨੂੰ ਨਿਊ ਸਤਨਾਮ ਦੀ ਹੱਟੀ ਵੱਲੋਂ ਬਹੁਤ ਹੀ ਘੱਟ ਰੇਟਾਂ ਨਾਲ ਸੂਟ ਦਿੱਤਾ ਜਾ ਰਿਹਾ ਜੀ। ਕੋਈ 1500 ਨਹੀਂ, ਕੋਈ 1200 ਨਹੀਂ, ਕੋਈ 1000 ਰੁਪਏ ਨਹੀਂ, ਰੇਟ ਸਿਰਫ ਮਿਲ ਰਿਹਾ ਹੈ 500 ਰੁਪਏ ਦਾ, 500 ਰੁਪਏ ਦਾ। ਚੈਲੰਜ ਨਾਲ ਰੇਟ ਕਰ ਰਹੇ, ਚੈਲੰਜ ਨਾਲ। ਇਸ ਰੇਟ ਦੇ ਅੰਦਰ ਕੁਆਲਿਟੀ ਕਿਤੋਂ ਲੈ ਕੇ ਆਓ, ਮੇਰੀ ਗਰੰਟੀ ਹੋਊਗੀ। ਇਸ ਰੇਟ ਦੇ ਅੰਦਰ ਕਿਤੇ ਕੁਆਲਿਟੀ ਨਹੀਂ ਮਿਲਣੀ। 500 ਰੁਪਏ ਚ ਡਬਲ ਹੈਡ ਦੇ ਕੰਮ, ਫੁੱਲ ਪਿਓਰ ਦੁਪੱਟਾ, ਵਿਸਕੋਸ ਵਾਲੀਆਂ ਜਾਰਜੱਟਾਂ, ਪੂਰਾ ਸੈੱਟ ਵਾਈਜ਼ ਮਾਲ ਮਿਲੂਗਾ ਜੀ। ਆ ਲਓ ਜੀ, ਉਸ ਤੋਂ ਇਲਾਵਾ ਤੁਹਾਨੂੰ ਦੇਵਾਂਗੇ ਬਨਾਰਸੀ, ਜਿਹਦਾ ਰੇਟ ਕਹਿੰਦੇ ਜੀ ਬਾਜ਼ਾਰ 1500 ਰੁਪਏ, 1400 ਰੁਪਏ ਰੇਟ ਹੈ ਜੀ। ਇਹ ਵੀ ਮਾਲ ਤੁਹਾਨੂੰ ਇਸੇ ਰੇਟਾਂ ਦੇ ਵਿੱਚ ਦੇਵਾਂਗੇ ਤੁਹਾਨੂੰ ਜੀ, ਸਿਰਫ 500 ਰੁਪਏ ਚ। ਇਹਦੇ ਕਲਰ ਡਿਜ਼ਾਈਨ ਮਿਲਣਗੇ ਬੇਸ਼ੁਮਾਰ, ਬੇਸ਼ੁਮਾਰ ਕਲਰ। ਲਓ ਜੀ, ਲਓ ਜੀ, ਦੇਖੋ ਜੀ, ਇਹ ਰੇਟ ਤੁਹਾਨੂੰ ਬਿਲਕੁਲ ਚੈਲੰਜ ਵਾਲੇ ਰੇਟ ਹੈ ਜੀ। ਰੇਟਾਂ ਦੀ ਫੁੱਲ ਗਰੰਟੀ ਹੋਊਗੀ ਤੁਹਾਨੂੰ ਇਸ ਰੇਟ ਦੇ ਅੰਦਰ। ਤੁਹਾਨੂੰ ਹੋਲਸੇਲ ਰੇਟਾਂ ਦੇ ਅੰਦਰ, ਯਾਨੀ ਕਿ ਰੇਟਾਂ ਦੇ ਅੰਦਰ ਤੁਹਾਨੂੰ ਕੁਆਲਿਟੀ ਮਿਲੂਗੀ ਨਿਊ ਸਤਨਾਮ ਦੀ ਹੱਟੀ ਤੋਂ। ਨਿਊ ਸਤਨਾਮ ਦੀ ਹੱਟੀ ਤੋਂ ਹੋਲਸੇਲ ਰੇਟਾਂ ਦੇ ਉੱਤੇ ਰਿਟੇਲ 'ਚ ਕੱਪੜਾ ਵੇਚ ਰਹੇ ਜੀ ਆਪਾਂ ਸਿਰਫ 500 ਰੁਪਏ 'ਚ। ਇਹਨਾਂ ਦੇ ਦੁਪੱਟੇ ਦੇਖੋਗੇ ਜੀ, ਦੁਪੱਟੇ ਬਹੁਤ ਵਧੀਆ ਦੁਪੱਟੇ ਆ ਜੀ। ਲਓ ਜੀ, ਬਨਾਰਸੀ ਸੂਟ, ਦੁਪੱਟੇ ਬਹੁਤ ਵਧੀਆ, ਸੈੱਟ ਵਾਈਜ਼ ਮਾਲ ਹੈ ਜੀ ਸਾਰਾ ਜੀ, ਸਿਰਫ 500 ਰੁਪਏ ਜੀ। ਕਿੱਥੋਂ ਮਿਲਣਾ ਹੈ? ਨਿਊ ਸਤਨਾਮ ਦੀ ਹੱਟੀ ਮੋਰਿੰਡਾ, ਨਿਊ ਸਤਨਾਮ ਦੀ ਹੱਟੀ ਮੋਰਿੰਡਾ। ਇਹ ਦੁਕਾਨ ਹੈ ਜੀ ਲਾਈਟਾਂ ਤੋਂ ਬਿਲਕੁਲ ਨਜ਼ਦੀਕ, ਦਾਨੀ ਦੀ ਹੱਟੀ ਦੇ ਬਿਲਕੁਲ ਨੇੜੇ, ਨਿਊ ਸਤਨਾਮ ਦੀ ਹੱਟੀ। ਬਹੁਤ ਹੀ ਵਧੀਆ ਕੁਆਲਿਟੀਆਂ, ਬਹੁਤ ਹੀ ਸਸਤੇ ਰੇਟਾਂ ਦੇ ਨਾਲ ਦਿੱਤਾ ਜਾ ਰਿਹਾ ਹੈ। ਆਪਣੀਆਂ ਭੈਣਾਂ ਲਈ ਨਵਾਂ ਸ਼ੋਰੂਮ ਖੋਲ੍ਹਿਆ ਆਪਾਂ ਨੇ, ਰੇਟ ਤੁਹਾਨੂੰ ਬਹੁਤ ਹੀ ਘੱਟ ਰੇਟਾਂ ਨਾਲ। ਇਹ ਨਹੀਂ ਕਹਿਣਾ ਵੀ ਆਪਾਂ ਸ਼ੋਰੂਮ ਜਾ ਰਹੇ ਹਾਂ, ਤੁਹਾਨੂੰ ਰੇਟ ਮਿਲਣਾ ਰਿਟੇਲ ਨਾਲ, ਯਾਨੀ ਕਿ ਰਿਟੇਲ ਰੇਟ ਮਿਲੂਗਾ, ਹੋਲਸੇਲ ਨਾਲੋਂ ਵੀ ਸਸਤਾ। ਲਓ ਜੀ, ਕੁਆਲਿਟੀਆਂ ਦੇਖੋਗੇ ਜੀ, ਬਹੁਤ ਵਧੀਆ, ਬਹੁਤ ਹੀ ਵਧੀਆ ਸੈੱਟ ਵਾਈਜ਼ ਮਾਲ, ਰੇਟ ਸਿਰਫ 500 ਰੁਪਿਆ। ਕੋਈ 1400, 1300 ਰੁਪਏ ਰੇਟ ਨਹੀਂ ਹੈ ਜੀ, ਇਸ ਗੱਲ ਦੀ ਗਰੰਟੀ ਹੈ। ਰੇਟ ਸਾਡੇ ਕੋਲ ਚੈਲੰਜ ਵਾਲੇ ਰੇਟ ਹੋਣਗੇ ਜੀ। ਲਓ ਜੀ, ਇੱਕ ਤੁਹਾਨੂੰ ਹੋਰ ਦਿਖਾਣਾ ਜੀ ਆਈਟਮ। ਆ ਲਓ ਜੀ, ਇਹ ਵੀ ਤੁਹਾਨੂੰ ਦਵਾਂਗੇ ਸਿਰਫ 500 ਰੁਪਏ ਚ। ਬਹੁਤ, ਯਾਨੀ ਕਿ ਬਹੁਤ ਆਈਟਮਾਂ ਜੀ। ਲਓ ਜੀ, ਸਾਰਾ ਆਰੀ ਵਰਕ ਕੰਮ ਹੈ ਜੀ। ਦੁਪੱਟਾ ਬਹੁਤ ਵਧੀਆ ਦੁਪੱਟਾ ਹੈ ਜੀ, ਵਿਸਕੋਸ ਦੀ ਸਲਵਾਰ ਹੈ ਜੀ ਨਾਲ ਜੀ, ਦੁਪੱਟਾ ਨਾਲ ਹੈ ਜੀ। ਰੇਟ ਸਿਰਫ ਹੈਗਾ ਜੀ 500 ਰੁਪਏ। ਸੈੱਟ ਵਾਈਜ਼ ਮਾਲ ਸਾਰੇ, ਇੱਕ ਨਾਲ ਦਾ ਜਿੰਨਾ ਜਿੰਨਾ ਮਰਜ਼ੀ ਕੁਆਂਟੀਟੀ 'ਚ ਮਾਲ ਲਓ, ਤੁਹਾਨੂੰ ਸੈੱਟ ਵਾਈਜ਼ ਮਾਲ ਮਿਲੂਗਾ ਸਾਰੇ ਸਿਰਫ 500 ਰੁਪਏ 'ਚ। 1400, 1500, 1200, 900 ਰੁਪਏ ਦੀਆਂ ਆਈਟਮਾਂ ਸਾਰੀਆਂ ਸਿਰਫ 500 ਰੁਪਏ 'ਚ। ਤੁਸੀਂ ਕਿੱਥੇ ਆਉਣਾ ਜੀ? ਨਿਊ ਸਤਨਾਮ ਦੀ ਹੱਟੀ ਮੋਰਿੰਡਾ। ਆਪਣੀਆਂ ਭੈਣਾਂ ਦਾ ਦਿਲੋਂ ਫਾਇਦਾ ਕਰਾਂਗੇ ਆਪਾਂ, ਦਿਲੋਂ ਸਤਿਕਾਰ ਹੋਊਗਾ ਜੀ, ਕੋਈ ਫਾਰਮੈਲਿਟੀ ਵਾਲੀ ਗੱਲ ਨਹੀਂ ਹੋਊਗੀ, ਦਿਲੋਂ ਰੇਟ ਰਿਆਇਤ ਹੋਣਗੇ ਜੀ। ਆ ਲਓ ਜੀ, ਇੱਕ ਆਹ ਦੁਪੱਟਾ ਦੇ ਰਹੇ ਜੀ ਆਪਾਂ, 2.25 ਮੀਟਰ ਦੁਪੱਟਾ ਕੱਟ ਕੇ ਸਿਰਫ 45 ਰੁਪਏ ਦਾ। ਹਰ ਰੰਗ ਡਾਈ ਹੋਣਾ ਜੀ ਇਹਨੂੰ, ਹਰ ਕਲਰ ਡਾਈ ਹੋ ਜਾਣਾ ਜੀ ਇਹਨੂੰ ਜੀ। ਫਰੋਜ਼ੀ ਕਰਾਓ, ਮਜੈਂਟਾ ਕਰਾਓ, ਯੈਲੋ ਕਰਾਓ, ਕਲਰ ਹੋਣ ਦੀ ਗਰੰਟੀ ਨਾਲ ਸਿਰਫ 45 ਰੁਪਏ ਚ। ਕੋਈ 100, ਕੋਈ 150, 200 ਰੁਪਏ ਰੇਟ ਨਹੀਂ ਹੈ ਜੀ, ਸਿਰਫ 45 ਰੁਪਏ ਚ ਦੁਪੱਟਾ ਦੇ ਰਹੇ ਜੀ ਆਪਾਂ।
ਇਸ ਤੋਂ ਇਲਾਵਾ ਸਾਡੇ ਕੋਲ ਹੈ ਜੀ ਕੰਫਰਟਰ ਸੈੱਟ, ਜਿਹਦਾ ਰੇਟ ਬਾਜ਼ਾਰ 'ਚ ਹੈਗਾ 800 ਰੁਪਏ, 900 ਰੁਪਏ। ਕੰਫਰਟਰ ਸੈੱਟ ਸਾਈਜ਼ ਪੂਰੇ, ਛੋਟੇ ਸਾਈਜ਼ ਨਹੀਂ ਹੈ, ਸਮਾਲ ਸਾਈਜ਼ ਨਹੀਂ ਹੈ ਜੀ, ਵਧੀਆ ਸਾਈਜ਼ਾਂ 'ਚ ਵਧੀਆ ਕੁਆਲਿਟੀਆਂ ਮਿਲ ਜਾਣਗੀਆਂ ਤੁਹਾਨੂੰ। ਆ ਲਓ ਜੀ, ਆ ਲਓ ਜੀ, ਕੋਈ 800, ਕੋਈ 900 ਨਹੀਂ ਹੈ ਜੀ, ਇਹ ਤੁਹਾਨੂੰ ਸਿਰਫ ਮਿਲਣਾ ਹੈ 400 ਰੁਪਏ 'ਚ। ਰੇਟ ਦੀ ਮੇਰੀ ਇੰਨੀ ਗਰੰਟੀ ਹੈ, ਚੈਲੰਜ ਵਾਲੇ ਰੇਟ ਹੈ ਜੀ, ਚੈਲੰਜ ਵਾਲੇ ਰੇਟ ਹੈ, ਸਿਰਫ 400 ਰੁਪਏ 'ਚ। ਜਿੰਨਾ ਵੀ ਤੁਸੀਂ ਮਾਲ ਚਾਹੋਗੇ, ਉਨਾ ਤੁਸੀਂ ਮਾਲ ਲੈ ਸਕਦੇ ਹੋ। ਰੇਟ ਹੋਲਸੇਲ, ਹੋਲਸੇਲ ਰੇਟਾਂ 'ਚ ਤੁਹਾਨੂੰ ਰਿਟੇਲ 'ਚ ਕੱਪੜਾ ਮਿਲੂਗਾ। ਘੱਟੋ ਘੱਟ 40 ਤੋਂ ਲੈ ਕੇ 45-50% ਦੇ ਰੇਟਾਂ 'ਚ ਤੁਹਾਨੂੰ ਡਿਸਕਾਊਂਟ ਮਿਲੂਗਾ। ਸਿਰਫ ਨਿਊ ਸਤਨਾਮ ਦੀ ਹੱਟੀ ਮੋਰਿੰਡਾ, ਨਿਊ ਸਤਨਾਮ ਦੀ ਹੱਟੀ ਮੋਰਿੰਡਾ। ਤੁਹਾਨੂੰ ਮੈਂ ਅੱਜ ਨਵੀਂ ਆਪਣੀ ਦੁਕਾਨ ਦਿਖਾ ਰਿਹਾ ਹਾਂ, ਬਹੁਤ ਹੀ ਵਧੀਆ ਵਧੀਆ ਵੈਰਾਈਟੀ ਤੁਹਾਨੂੰ ਦਿਖਾਣਾ ਹੈ, ਬਹੁਤ ਹੀ ਘੱਟ ਰੇਟਾਂ 'ਤੇ ਦਿੱਤੀ ਜਾ ਰਹੀ ਹੈ ਜੀ, ਬਹੁਤ ਹੀ ਸਸਤੇ ਰੇਟਾਂ 'ਚ। ਵਿਆਹ ਸ਼ਾਦੀਆਂ ਵਾਸਤੇ ਹਰ ਤਰ੍ਹਾਂ ਦਾ ਕੱਪੜਾ, ਬਹੁਤ ਹੀ ਵਧੀਆ ਬ੍ਰਾਈਡਲ ਸੂਟ, ਲਹਿੰਗਾ ਸੂਟ, ਬਹੁਤ ਵੈਰਾਈਟੀ ਹੋਲਸੇਲ ਰੇਟਾਂ 'ਚ ਖਰੀਦਣ ਲਈ ਯਾਦ ਰੱਖੋ, ਨਿਊ ਸਤਨਾਮ ਦੀ ਹੱਟੀ ਮੋਰਿੰਡਾ, ਲਾਈਟਾਂ ਤੋਂ ਬਿਲਕੁਲ ਨੇੜੇ, ਦਾਨੀ ਦੀ ਹੱਟੀ ਦੇ ਕੋਲ ਨਿਊ ਸਤਨਾਮ ਦੀ ਹੱਟੀ। ਫੋਨ ਨੰਬਰ ਹੈ ਜੀ 98762 88537। ਕਿਸੇ ਮੇਰੇ ਵੀਰ ਨੂੰ, ਕਿਸੇ ਭੈਣ ਨੂੰ ਕਿਸੇ ਤਰ੍ਹਾਂ ਦੀ ਜ਼ਰੂਰਤ ਹੋਵੇ, 98762 88537। ਤੁਹਾਨੂੰ ਹਰ ਤਰ੍ਹਾਂ ਦਾ ਕੱਪੜਾ ਹੋਲਸੇਲ ਰੇਟਾਂ ਦੇ ਨਾਲ ਦਿੱਤਾ ਜਾਊਗਾ ਜੀ। ਰੇਟ ਹੋਲਸੇਲ ਹੋਣਗੇ ਜੀ। ਰਿਟੇਲ 'ਚ ਕੱਪੜਾ ਖਰੀਦੋ, ਹੋਲਸੇਲ ਰੇਟ ਮਿਲਣਗੇ ਤੁਹਾਨੂੰ ਜੀ। ਜਿਹੜੇ ਨਵੇਂ ਸ਼ੋਰੂਮ 'ਚ ਭੈਣਾਂ ਵਾਸਤੇ ਕੁਆਲਿਟੀ ਔਰ ਕੁਆਂਟੀਟੀ ਬਹੁਤ ਹੈ ਜੀ, ਬਹੁਤ ਕੁਆਲਿਟੀ ਹੈ, ਬਹੁਤ ਹੀ ਕੁਆਂਟੀਟੀ ਹੈ। ਇਹ ਸ਼ੋਰੂਮ ਦੇ ਤਿੰਨ ਫਲੋਰ ਹੈ ਜੀ, ਕੋਈ ਚੜ੍ਹਨ ਦੀ ਦਿੱਕਤ ਨਹੀਂ ਹੈ, ਲਿਫਟ ਸਿਸਟਮ ਹੈ ਜੀ। ਆਰਾਮ ਨਾਲ ਆਓ ਤੁਸੀਂ, ਹਰ ਵੈਰਾਈਟੀ ਤੁਹਾਨੂੰ ਹੋਲਸੇਲ ਰੇਟਾਂ ਦੇ ਨਾਲ ਵੈਰਾਈਟੀ ਦਿੱਤੀ ਜਾਊਗੀ। ਹਰ ਤਰ੍ਹਾਂ ਦੇ ਕੰਬਲ, ਵਧੀਆ ਬਲੈਂਕਟ, ਵਧੀਆ ਵਧੀਆ ਕੁਆਲਿਟੀਆਂ, ਰਜਾਈਆਂ ਬਹੁਤ ਹੀ ਵਧੀਆ ਵਧੀਆ, ਹਰ ਤਰ੍ਹਾਂ ਦੇ ਸੋਫਾ ਕਵਰ। ਲਓ ਜੀ, ਹਰ ਤਰ੍ਹਾਂ ਦਾ ਕੋਈ ਦੇਣ ਲੈਣ ਵਾਲੀ ਕੰਬਲ, ਵਧੀਆ ਬ੍ਰਾਈਡਲ ਕੰਬਲ ਕੋਈ ਜੀ, ਵਧੀਆ ਰਜਾਈਆਂ, ਕੁਇਲਟਿੰਗ ਸੈੱਟ। ਉੱਪਰ ਦੇਖੋ ਜੀ, ਸਾਰੀਆਂ ਕੁਆਲਿਟੀਆਂ ਬਹੁਤ ਹੀ ਵਧੀਆ ਵਧੀਆ, ਹੈਂਡ ਟੱਚਿੰਗ ਦੇ ਕੰਮ ਜੀ। ਲਓ ਜੀ, ਆ ਲਓ ਜੀ, ਕੰਬਲ ਹਰ ਤਰ੍ਹਾਂ ਦਾ, ਬਲੈਂਕਟ ਜੀ, ਵਿਆਹ ਸ਼ਾਦੀਆਂ 'ਚ ਦੇਣ ਲੈਣ ਲਈ ਕੰਬਲ, ਬਹੁਤ ਹੀ ਕੁਆਂਟੀਟੀ ਔਰ ਬਹੁਤ ਹੀ ਘੱਟ ਰੇਟਾਂ ਦੇ ਨਾਲ, ਹੋਲਸੇਲ ਰੇਟਾਂ ਦੇ ਨਾਲ ਕੱਪੜਾ ਦਿੱਤਾ ਜਾਊਗਾ ਤੁਹਾਨੂੰ ਜੀ। ਹੋਲਸੇਲ ਰੇਟਾਂ ਦੇ ਨਾਲ ਕੱਪੜਾ ਭੈਣਾਂ ਨੂੰ ਦਿੱਤਾ ਜਾਊਗਾ ਨਿਊ ਸਤਨਾਮ ਦੀ ਹੱਟੀ ਵੱਲੋਂ। ਵਧੀਆ ਵਧੀਆ ਕੁਆਲਿਟੀਆਂ, ਵਧੀਆ ਵਧੀਆ ਹਰ ਬ੍ਰਾਂਡ ਦੇ ਕੰਬਲ, ਹਰ ਬ੍ਰਾਂਡ ਦੀਆਂ ਕੁਆਲਿਟੀਆਂ ਤੁਹਾਨੂੰ ਮਿਲਣਗੀਆਂ ਜੀ। ਹਰ ਤਰ੍ਹਾਂ ਦਾ ਕੰਬਲ, ਹਰ ਤਰ੍ਹਾਂ ਦੇ ਸਾਡੇ ਕੋਲ ਕੁਆਲਿਟੀ ਮਿਲੂ ਜੀ। ਕੋਈ ਦੇਣ ਲੈਣ ਲਈ ਕੰਬਲ, ਰਜਾਈਆਂ ਦੇ ਕਵਰ, ਵਧੀਆ ਬਲੈਂਕਟ ਹਰ ਤਰ੍ਹਾਂ ਦੇ, ਫਲੈਨੋ ਦੀਆਂ ਚਾਦਰਾਂ, ਫਲੈਨੋ ਦੇ ਕਵਰ ਹਰ ਤਰ੍ਹਾਂ ਦੇ ਜੀ, ਵਧੀਆ ਹਰ ਤਰ੍ਹਾਂ ਦੇ ਪਰਦੇ, ਹਰ ਤਰ੍ਹਾਂ ਦੇ ਪਰਦੇ, ਜਿਸ ਤਰ੍ਹਾਂ ਦੇ ਤੁਸੀਂ ਪਰਦੇ ਚਾਹੁੰਦੇ ਆ, ਹਰ ਤਰ੍ਹਾਂ ਦੇ ਪਰਦਿਆਂ ਦੀਆਂ ਕੁਆਲਿਟੀਆਂ ਤੁਹਾਨੂੰ ਮਿਲਣਗੀਆਂ ਸਾਡੇ ਕੋਲ ਜੀ। ਹਰ ਤਰ੍ਹਾਂ ਦੇ ਪਰਦਿਆਂ ਦੀਆਂ ਕੁਆਲਿਟੀਆਂ ਤੁਹਾਨੂੰ ਹੋਲਸੇਲ ਰੇਟਾਂ ਦੇ ਨਾਲ ਦਵਾਂਗੇ ਜੀ। ਸੋਫਾ ਸੀਟਸ ਹੈ ਸਾਰੀਆਂ ਜੀ। ਆ ਲਓ ਜੀ, ਸੋਫਾ ਸੀਟਸ ਹੈ ਜੀ ਸਾਰੀਆਂ ਜੀ। ਵਧੀਆ ਗਰਮ ਬਲੈਂਕਟ ਹੈ ਜੀ, ਗਰਮ ਚਾਦਰਾਂ ਜੀ।
ਹਰ ਤਰ੍ਹਾਂ ਦੇ ਫੇਰ ਵਧੀਆ ਪਰਦੇ ਜੀ, ਕੁਆਲਿਟੀਆਂ ਪਰਦਿਆਂ ਦੀਆਂ ਬਹੁਤ ਕੁਆਲਿਟੀ ਹੈ ਮੇਰੇ ਕੋਲ ਜੀ, ਪਰਦੇ ਦੀ ਬਹੁਤ ਕੁਆਲਿਟੀ ਹੈ ਜੀ। ਹੋਲਸੇਲ ਰੇਟਾਂ ਦੇ ਨਾਲ ਸਾਰਾ ਕੱਪੜਾ ਦਿੱਤਾ ਜਾ ਰਿਹਾ ਜੀ। ਹੋਲਸੇਲ ਰੇਟਾਂ ਦੇ ਨਾਲ ਕੱਪੜਾ ਵੇਚਿਆ ਜਾ ਰਿਹਾ ਜੀ। ਨਿਊ ਸਤਨਾਮ ਦੀ ਹੱਟੀ ਵੱਲੋਂ ਆਪ ਜੀ ਨੂੰ, ਭੈਣਾਂ ਨੂੰ ਬਹੁਤ ਹੀ ਘੱਟ ਰੇਟਾਂ ਦੇ ਨਾਲ ਗੱਦਿਆਂ ਦੇ ਕਵਰ ਲਓ ਜੀ, ਦਰੀਆਂ, ਦਰੀਆਂ, ਹਰ ਤਰ੍ਹਾਂ ਦੀ ਵੈਰਾਈਟੀ, ਕੱਪੜੇ ਦੀ ਹਰ ਵੈਰਾਈਟੀ, ਬੜੇ ਫਰਸ਼, ਬਹੁਤ ਹੀ ਵੱਡੇ ਵੱਡੇ ਫਰਸ਼ ਜਿਹੜੇ ਚਾਹੀਦੇ ਜੀ, ਵਧੀਆ ਕੋਈ ਦੇਣ ਲੈਣ ਲਈ ਵਧੀਆ ਚੱਦਰਾਂ ਜੀ, ਕੋਈ ਵਧੀਆ ਵਿਆਹ ਸ਼ਾਦੀ ਦੇਣ ਲਈ ਲੋਈਆਂ, ਹੋਲਸੇਲ ਰੇਟਾਂ ਨਾਲ ਲੋਈਆਂ ਮਿਲਣੀਆਂ ਜੀ, ਹੋਲਸੇਲ ਰੇਟਾਂ ਦੇ ਨਾਲ, ਹੋਲਸੇਲ ਰੇਟਾਂ ਦੇ ਨਾਲ ਤੁਹਾਨੂੰ ਲੋਈਆਂ ਮਿਲਣੀਆਂ ਸਾਡੇ ਕੋਲ ਜੀ ਸਾਰੀਆਂ ਜੀ। ਬਹੁਤ ਹੀ ਵੈਰਾਈਟੀ ਤੁਹਾਨੂੰ ਬਹੁਤ ਘੱਟ ਰੇਟਾਂ ਦੇ ਨਾਲ ਦਿੱਤੀ ਜਾਊਗੀ ਜੀ। ਕੋਈ ਵਧੀਆ ਪੈਂਟਾਂ ਸ਼ਰਟਾਂ, ਕੋਈ ਦੇਣ ਲੈਣ ਵਾਲੀਆਂ ਪੈਂਟਾਂ ਸ਼ਰਟਾਂ ਬਹੁਤ ਹੀ ਘੱਟ ਰੇਟਾਂ ਦੇ ਨਾਲ ਦਿੱਤੀ ਜਾ ਰਹੀ ਤੁਹਾਨੂੰ ਜੀ। ਨਿਊ ਸਤਨਾਮ ਦੀ ਹੱਟੀ ਤੇ ਜਰੂਰ ਦਰਸ਼ਨ ਦਿਓ, ਭੈਣਾਂ ਨੂੰ ਬੇਨਤੀ ਹੈ ਜਰੂਰ ਦਰਸ਼ਨ ਦਿਓ ਜੀ। ਨਿਊ ਸਤਨਾਮ ਦੀ ਹੱਟੀ ਮੋਰਿੰਡਾ, ਹੋਲਸੇਲ ਰੇਟਾਂ ਤੇ ਕੱਪੜਾ ਮਿਲੂਗਾ ਜੀ ਤੁਹਾਨੂੰ ਜੀ। ਹੋਲਸੇਲ ਰੇਟਾਂ ਦੇ ਨਾਲ ਕੱਪੜਾ ਵੇਚਿਆ ਜਾ ਰਿਹਾ ਜੀ। ਆਪ ਜੀ ਇੱਕ ਵਾਰ ਦਰਸ਼ਨ ਜਰੂਰ ਦਿਓ ਜੀ। ਜੇ ਤੁਹਾਨੂੰ ਸਾਡੀ ਕੁਆਲਿਟੀ, ਸਾਡੀ ਡੀਲਿੰਗ ਅੱਛੀ ਲੱਗੇ, ਸਾਡੀ ਇਹ ਵੀਡੀਓ ਨੂੰ ਸ਼ੇਅਰ ਤੇ ਲਾਈਕ ਜਰੂਰ ਕਰਨਾ ਜੀ। ਬੇਨਤੀ ਹੈ, ਪਹਿਲਾਂ ਕੁਆਲਿਟੀ ਦੇਖ ਲਿਓ, ਰੇਟ ਦੇਖ ਲਿਓ, ਫਿਰ ਸਾਡੀ ਯਾਨੀ ਕਿ ਵੀਡੀਓ ਨੂੰ ਲਾਈਕ ਤੇ ਸ਼ੇਅਰ ਜਰੂਰ ਕਰਿਓ ਜੀ।